ਅਮਰੀਕਾ ਦੇ ਵੱਲੋਂ ਆਪਣੇ ਟੂਰਿਸਟਸ ਨੂੰ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਉਹ ਟੂਰਿਸਟ ਜੋ ਕਿ ਇਸ ਵੇਲੇ ਇੰਡੀਆ 'ਚ ਨੇ, ਖਾਸ ਤੌਰ ਤੇ ਜੰਮੂ ਐਂਡ ਕਸ਼ਮੀਰ 'ਚ ਨੇ, ਜੰਮੂ ਐਂਡ ਕਸ਼ਮੀਰ ਵਿੱਚੋਂ ਉਹਨਾਂ ਨੂੰ ਬਾਹਰ ਚਲੇ ਜਾਣ ਦੇ ਲਈ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਇੰਡੀਆ ਤੇ ਪਾਕਿਸਤਾਨ ਦੇ ਬਾਰਡਰ ਦੇ ਦਸ ਕਿਲੋਮੀਟਰ ਦੇ ਏਰੀਏ ਤੋਂ ਦੂਰ ਰਹਿਣ ਲਈ ਆਖਿਆ ਗਿਆ ਹੈ। ਲੇਹ ਲਦਾਖ ਵਿੱਚ ਟੂਰਿਸਟ ਰਹਿ ਸਕਦੇ ਆ, ਪਰ ਉਹਨਾਂ ਨੂੰ ਆਖਿਆ ਗਿਆ ਕਿ ਜਿਹੜਾ ਮੋਸਟ ਅਫੈਕਟਡ ਏਰੀਆ ਹੈ ਪੁਲਵਾਮਾ ਤੇ Srinagar, ਉਸ ਨੂੰ ਜਿੰਨਾ ਜਲਦੀ ਸੰਭਵ ਹੋਵੇ ਉਹ ਟੂਰਿਸਟ ਛੱਡ ਕੇ ਜੰਮੂ ਐਂਡ ਕਸ਼ਮੀਰ ਤੋਂ ਬਾਹਰ ਚਲੇ ਜਾਣ, ਕਿਉਂਕਿ ਪੁਲਵਾਮਾ 'ਚ ਛੱਬੀ ਦੇ ਲਗਭਗ ਟੂਰਿਸਟ ਨੂੰ ਨਿਸ਼ਾਨਾ ਬਣਾਇਆ ਗਿਆ ਸੀ ਤੇ ਉਸ ਤੋਂ ਬਾਅਦ ਕੀ ਕੁਝ ਵਾਪਰਿਆ ਉਹ ਸਾਰੀ ਦੁਨੀਆ ਨੇ ਦੇਖਿਆ। ਹਾਲਾਂਕਿ ਪੁਲਵਾਮਾ ਦਾ ਇਹ ਹਮਲਾ ਉਸ ਮੌਕੇ ਤੇ ਹੋਇਆ ਜਦੋਂ ਕਿ ਅਮਰੀਕਾ ਦੇ ਵਾਈਸ ਪ੍ਰੈਜ਼ੀਡੈਂਟ ਇੰਡੀਆ ਦੇ ਵਿੱਚ ਆਪਣੀ ਵਿਜ਼ਿਟ ਕਰਨ ਵਾਸਤੇ ਆਏ ਹੋਏ ਸਨ। ਪੂਰੀ ਦੁਨੀਆ ਦਾ ਧਿਆਨ Srinagar, ਪੁਲਵਾਮਾ ਦੇ ਵੱਲ ਖਿੱਚਿਆ ਗਿਆ ਤੇ ਪੂਰੀ ਦੁਨੀਆ ਨੇ, ਵੱਖ-ਵੱਖ ਮੁਲਕਾਂ ਨੇ ਇਸ ਘਟਨਾ ਦੀ ਨਿੰਦਿਆ ਵੀ ਕੀਤੀ ਹੈ। ਕਿਉਂਕਿ ਪੱਚੀ ਤੋਂ ਵੱਧ ਸੈਲਾਨੀਆਂ ਨੂੰ ਨਿਸ਼ਾਨਾ ਬਣਾਇਆ ਗਿਆ, ਇਸ ਕਰਕੇ ਟੂਰਿਸਟ ਦੀ ਸੇਫਟੀ ਦੇ ਲੈ ਕੇ, ਉਹਨਾਂ ਦੀ ਸੇਫਟੀ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਵੀਡੀਓਜ਼ ਵੀ ਜਾਰੀ ਹੋ ਰਹੀਆਂ ਨੇ। ਖਾਸ ਤੌਰ ਤੇ ਉਸ ਵੇਲੇ ਜਦੋਂ ਪੁਲਵਾਮਾ ਦੇ ਵਿੱਚ ਇਹ ਘਟਨਾ ਵਾਪਰੀ ਹੈ, ਉਸ ਤੋਂ ਬਾਅਦ ਉੱਥੇ ਦੇ ਲੋਕਲਸ ਜਦੋਂ ਕੁਝ ਅਜਿਹੀਆਂ ਵੀਡੀਓ ਵੀ ਸੋਸ਼ਲ ਮੀਡੀਆ ਤੇ ਮੀਡੀਆ ਵਿੱਚ ਆ ਰਹੀਆਂ ਨੇ, ਜੋ ਕਿ ਉਸ ਕਾਰਵਾਈ ਤੋਂ ਬਾਅਦ ਪੁਲਵਾਮਾ ਦੇ ਜਦੋਂ ਉਹਨਾਂ ਛੱਬੀ ਟੂਰਿਸਟ ਦੇ ਉੱਪਰ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ, ਤਾਂ ਉਸ ਤੋਂ ਫੌਰਨ ਬਾਅਦ ਉੱਥੇ ਦੇ ਲੋਕਲ ਆਪਣੇ ਮੋਢਿਆਂ ਤੇ ਚੱਕ ਕੇ ਇਹਨਾਂ ਟੂਰਿਸਟ ਨੂੰ, ਇਹਨਾਂ ਸੈਲਾਨੀਆਂ ਨੂੰ ਉਸ ਜਗ੍ਹਾ ਤੋਂ ਦੂਸਰੀ ਜਗ੍ਹਾ ਦੌੜਦੇ ਵੀ ਨਜ਼ਰ ਆ ਰਹੇ ਨੇ, ਉਹਨਾਂ ਨੂੰ ਬਚਾ ਰਹੇ ਨੇ। ਇਥੋਂ ਤੱਕ ਕਿ ਜੋ ਘੋੜਿਆਂ ਵਾਲੇ ਸਨ, ਉਹਨਾਂ ਨੇ ਫ੍ਰੀ ਵਿੱਚ ਸੈਲਾਨੀਆਂ ਨੂੰ ਉਸ ਜਗ੍ਹਾ ਵਿੱਚੋਂ ਕੱਢਿਆ ਤੇ ਏਅਰਪੋਰਟ ਤੱਕ ਲੈ ਕੇ ਗਏ। ਇਥੋਂ ਤੱਕ ਕਿ ਉੱਥੇ ਦੀਆਂ ਲੋਕਲ ਆਟੋਜ਼ ਜਾਂ ਫਿਰ ਟੈਕਸੀ ਗੱਡੀਆਂ ਨੇ, ਉਹਨਾਂ ਨੇ ਵੀ ਆਪਣੇ ਫਰੰਟ ਉੱਪਰ ਲਿਖ ਕੇ ਲਗਾ ਦਿੱਤਾ ਸੀ ਕਿ ਫ੍ਰੀ ਟੂ ਏਅਰਪੋਰਟ, ਯਾਨੀ ਕਿ ਜੇਕਰ ਕੋਈ ਟੂਰਿਸਟ ਏਅਰਪੋਰਟ ਜਾਣਾ ਚਾਹੁੰਦਾ ਤਾਂ ਉਸ ਨੂੰ ਫ੍ਰੀ ਉੱਥੇ ਤੱਕ ਟਰੈਵਲ ਕਰਵਾਇਆ ਜਾਏਗਾ ਤੇ ਉਹ ਫ੍ਰੀ ਵਿੱਚ ਛੱਡ ਕੇ ਵੀ ਆਏ। ਕਿਉਂਕਿ ਵੱਡੀ ਗਿਣਤੀ 'ਚ ਸੈਲਾਨੀ ਏਅਰਪੋਰਟ ਤੇ ਇਕੱਠੇ ਹੋ ਗਏ ਸਨ ਤੇ ਉਸ ਤੋਂ ਬਾਅਦ ਡੋਮੈਸਟਿਕ ਫਲਾਈਟ ਦੇ ਜ਼ਰੀਏ ਉਹਨਾਂ ਨੇ ਨਿਊ ਦਿੱਲੀ ਜਾਂ ਫਿਰ ਵੱਖ-ਵੱਖ ਸਟੇਟਸ ਦੇ ਵਿੱਚ ਵਾਪਸੀ ਕਰਨੀ ਸੀ। ਪਰ ਉਸੇ ਸਮੇਂ ਦੌਰਾਨ ਜਦੋਂ ਕਿ ਲੋਕਲਸ ਫ੍ਰੀ ਵਿੱਚ ਉਹਨਾਂ ਸੈਲਾਨੀਆਂ ਨੂੰ ਉਹਨਾਂ ਦੀ ਸੇਫਟੀ ਦੇ ਲਈ ਏਅਰਪੋਰਟ ਛੱਡ ਆਏ ਸਨ, ਤੇ ਏਅਰਲਾਈਨਸ ਦੇ ਵੱਲੋਂ ਏਅਰ ਟਿਕਟ ਵਧਾ ਦਿੱਤੇ ਗਏ। ਉਹ ਏਅਰ ਟਿਕਟ ਜੋ ਕਿ ਦਿੱਲੀ ਤੋਂ Srinagar ਦੀ ਪਚਵੰਜਾ ਸੌ ਰੁਪਏ ਦੀ ਨਾਰਮਲ ਹੁੰਦੀ ਹੈ, ਉਸ ਨੂੰ ਵਧਾ ਕੇ ਪੈਂਹਠ ਹਜ਼ਾਰ ਰੁਪਏ ਤੱਕ ਕਰ ਦਿੱਤਾ ਗਿਆ ਤੇ ਵਸੂਲਿਆ ਵੀ ਗਿਆ। ਯਾਨੀ ਕਿ ਆਪਦਾ, ਯਾਨੀ ਕਿ ਦੇਸ਼ ਦੇ ਉੱਪਰ, ਉਸ ਸਟੇਟ ਦੇ ਉੱਪਰ ਸੰਕਟ ਆਇਆ ਤੇ ਏਅਰਲਾਈਨ ਉਸ ਵਿੱਚੋਂ ਮੁਨਾਫਾ ਕਮਾਉਣ ਲੱਗੀਆਂ ਸਨ। ਫਿਰ ਐਵੀਏਸ਼ਨ ਮਿਨਿਸਟਰੀ ਦੇ ਵੱਲੋਂ ਦਖਲ ਦਿੱਤਾ ਜਾਂਦਾ ਤੇ ਰਿਟਨ ਵਿੱਚ ਉਹਨਾਂ ਨੂੰ ਨੋਟਿਸ ਸੈਂਡ ਕੀਤਾ ਜਾਂਦਾ ਤੇ ਇਸ ਤੋਂ ਬਾਅਦ ਏਅਰ ਫੇਅਰ ਹੈ ਜਿਹੜੇ, ਇਸ ਤੋਂ ਬਾਅਦ ਟਿਕਟਾਂ ਦੇ ਕਿਰਾਇਆ ਜਿਹੜੇ ਉਹ ਡ੍ਰੌਪ ਹੁੰਦੇ ਆ ਤੇ ਫਿਰ ਵੀ ਉਹ ਆ ਕੇ ਚੌਦਾਂ ਪੰਦਰਾਂ ਹਜ਼ਾਰ ਤੇ Srinagar ਤੋਂ ਦਿੱਲੀ ਦਾ ਕਿਰਾਇਆ ਹੈ ਜਿਹੜਾ ਆ ਕੇ ਰੁਕਦਾ।
ਇੰਡੀਆ ਦੇ ਵੱਲੋਂ ਅਠਤਾਲੀ ਘੰਟੇ ਦਾ ਸਮਾਂ ਦਿੱਤਾ ਗਿਆ ਸੀ ਜਿੰਨੇ ਪਾਕਿਸਤਾਨ ਦੇ ਟੂਰਿਸਟ ਹੈ ਇੰਡੀਆ ਦੇ ਵਿੱਚ ਹੈ, ਉਹਨਾਂ ਨੂੰ ਵਾਪਸ ਮੁਲਕ ਪਰਤਣ ਦਾ, ਤੇ ਉਧਰੋਂ ਹੁਣ ਪਾਕਿਸਤਾਨ ਵੱਲੋਂ ਵੀ ਜਿੰਨੇ ਇੰਡੀਅਨਜ਼ ਪਾਕਿਸਤਾਨ ਦੇ ਵਿੱਚ ਨੇ, ਉਹਨਾਂ ਨੂੰ ਅਠਤਾਲੀ ਘੰਟੇ ਦਾ ਸਮਾਂ ਦੇ ਦਿੱਤਾ ਗਿਆ ਤਾਂ ਕਿ ਅਠਤਾਲੀ ਘੰਟੇ 'ਚ ਉਹ ਵਾਪਸ ਇੰਡੀਆ ਚਲੇ ਜਾਣ। ਪਰ ਉਹਨਾਂ ਨੇ ਸਿੱਖਾਂ ਨੂੰ ਛੱਡਿਆ ਗਿਆ ਕਿ ਸਿੱਖ ਆਪਣੇ ਗੁਰਧਾਮਾਂ ਦੀ ਯਾਤਰਾ ਦੇ ਵਾਸਤੇ ਆਏ ਹੋਏ ਨੇ, ਉਹਨਾਂ ਤੋਂ ਬਿਨਾਂ, ਯਾਨੀ ਕਿ ਸਿੱਖਾਂ ਤੋਂ ਬਿਨਾਂ ਹੋਰ ਜਿਹੜੇ ਵੀ ਇੰਡੀਅਨਸ ਹੈ, ਉਹਨਾਂ ਨੂੰ ਅਠਤਾਲੀ ਘੰਟੇ ਦਾ ਸਮਾਂ ਪਾਕਿਸਤਾਨ ਦੇ ਵੱਲੋਂ ਦਿੱਤਾ ਗਿਆ। ਸਿੱਖ ਉੱਥੇ ਵਿਜ਼ਿਟ ਕਰ ਸਕਦੇ ਆ, ਰਹਿ ਸਕਦੇ ਆ, ਪਰ ਉਹਨਾਂ ਤੋਂ ਬਿਨਾਂ ਹੋਰ ਜਿਹੜੇ ਇੰਡੀਅਨਸ ਆ ਉੱਥੇ ਯਾਤਰਾ ਤੇ ਗਏ ਨੇ, ਟੂਰਿਜ਼ਮ 'ਚ ਗਏ ਆ, ਉਹਨਾਂ ਨੂੰ ਅਠਤਾਲੀ ਘੰਟੇ ਦੇ ਵਿੱਚ ਪਾਕਿਸਤਾਨ ਛੱਡਣ ਦਾ ਹੁਕਮ ਹੋਇਆ। ਇਸ ਤੋਂ ਇਲਾਵਾ ਪਾਕਿਸਤਾਨ ਨੇ ਜਿਹੜੀਆਂ ਇੰਡੀਆ ਦੇ ਨਾਲ ਜੁੜੀਆਂ ਏਅਰਲਾਈਨਜ਼ ਨੇ ਤੇ ਇੰਡੀਆ ਦੇ ਨਾਲ ਜੁੜੇ ਕਾਰੋਬਾਰ ਹੈ, ਉਹਨਾਂ ਨੂੰ ਵੀ ਰੋਕ ਦਿੱਤਾ ਹੈ, ਠੱਪ ਕਰ ਦਿੱਤਾ ਹੈ। ਤੇ ਉਧਰ ਨਾਲ ਜੁੜਦੀ ਖਬਰ ਅਮਰੀਕਾ ਤੋਂ ਹੈ, ਜਿੱਥੇ ਕਿ ਅਦਾਲਤ ਦੀ ਕਾਰਵਾਈ ਅਟੈਂਡ ਕਰਨ ਆਏ ਦੋ ਲੋਕਾਂ ਨੂੰ ਆਈਸ ਦੇ ਵੱਲੋਂ ਭੇਸ ਬਦਲ ਕੇ ਸਾਦੇ ਕੱਪੜਿਆਂ ਵਿੱਚ ਜਾ ਕੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਉਹਨਾਂ ਨੂੰ ਡਿਟੇਨ ਕੀਤਾ ਗਿਆ। ਅਦਾਲਤ ਵਿੱਚ ਸਾਰੇ ਹੈਰਾਨ ਸਨ ਕਿ ਇਹ ਲੋਕ ਕੌਣ ਆ ਗਏ ਤੇ ਦੋ ਬੰਦਿਆਂ ਨੂੰ ਚੁੱਕ ਕੇ ਲੈ ਗਏ। ਇਸ ਤੋਂ ਬਾਅਦ ਕੁਝ ਲੋਕਾਂ ਨੇ ਸਵਾਲ ਜਵਾਬ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਆਈਸ ਦੇ ਇਹਨਾਂ ਅਫੀਸ਼ੀਅਲਸ ਵੱਲੋਂ ਲੋਕਾਂ ਨੂੰ ਦੂਰ ਕਰ ਦਿੱਤਾ ਗਿਆ ਤੇ ਦੋ, ਜਿਨ੍ਹਾਂ ਵਿੱਚੋਂ ਇੱਕ ਵਿਅਕਤੀ ਉੱਪਰ ਕੇਸ ਡਿਸਮਿਸ ਹੋ ਗਿਆ ਸੀ ਤੇ ਆਪਣੇ ਕੋਰਟ ਰੂਮ ਵਿੱਚੋਂ ਬਾਹਰ ਆ ਰਿਹਾ ਸੀ, ਉਸ ਨੂੰ ਪਕੜਿਆ ਗਿਆ। ਦੂਸਰਾ ਜਿਹੜਾ ਡਰਿੰਕਿੰਗ ਨਾਲ ਰਿਲੇਟਡ ਕੋਈ ਫਾਈਨ ਜਮ੍ਹਾਂ ਕਰਵਾਉਣ ਆਇਆ ਸੀ, ਉਸ ਨੂੰ ਵੀ ਡਿਟੇਨ ਕੀਤਾ ਗਿਆ ਤੇ ਅਣਦੱਸੀ ਜਗ੍ਹਾ ਤੇ ਲੈ ਗਏ ਨੇ। ਇਸ ਦੇ ਵਿਰੋਧ ਵਿੱਚ ਚਾਰਲਟਸਵਿਲੇ 'ਚ ਅਲਬੇਮਾਰਲ ਕਾਉਂਟੀ ਕੋਰਟ ਹਾਊਸ ਦੇ ਬਾਹਰ ਲੋਕਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਤੇਈ ਅਪ੍ਰੈਲ ਨੂੰ ਪ੍ਰੋਟੈਸਟ ਕੀਤਾ ਗਿਆ, ਕਿਉਂਕਿ ਟਿਊਜ਼ਡੇ ਮਾਰਨਿੰਗ ਹੀ ਦੋ ਆਦਮੀ ਆਏ ਸਨ ਸਾਦੇ ਕੱਪੜਿਆਂ 'ਚ ਤੇ ਉਹਨਾਂ ਨੇ ਉੱਥੋਂ ਦੋ ਵਿਅਕਤੀਆਂ ਨੂੰ, ਜੋ ਕਿ ਆਪਣੀ ਤਰੀਕ ਭੁਗਤਣ ਆਏ ਸਨ, ਫੈਸਲਾ ਸੁਣਨ ਆਏ ਸਨ, ਉਹਨਾਂ ਨੂੰ ਅਰੈਸਟ ਕਰ ਲਿਆ ਤੇ ਕਿਸੇ ਅਣਦੱਸੀ ਜਗ੍ਹਾ ਤੇ ਲੈ ਗਏ ਸਨ। ਇਹ ਸਨ ਕੁਝ ਕੁ ਅਪਡੇਟ, ਬਾਕੀ ਅਪਡੇਟ ਲਗਾਤਾਰ ਜਾਰੀ ਰਹਿਣਗੀਆਂ। ਹੱਸਦੇ ਵਸਦੇ ਰਹੋ, ਜ਼ਿੰਦਗੀ ਜ਼ਿੰਦਾਬਾਦ, ਟੇਕ ਕੇਅਰ।